ਇਹ ਤੁਹਾਡੇ ਸਾਹਮਣੇ ਤਸਵੀਰਾਂ ਨੇ Ferozpur ਦੀਆਂ, ਜਿੱਥੇ ਆ ਸਾਹਮਣੇ ਤਸਵੀਰਾਂ 'ਚ Punjab ਦੇ ਇੱਕ ਹੋਰ ਨੌਜਵਾਨ ਦੀ ਲਾਸ਼ ਪਈ ਹੈ, ਜੋ Punjab ਨੂੰ ਲੱਗੇ ਨਸ਼ਿਆਂ ਦੇ ਕੋਹੜ ਦੀ ਭੇਟ ਚੜ੍ਹ ਗਿਆ ਤੇ ਪਿੱਛੇ ਮਾਪਿਆਂ ਨੂੰ, ਪਰਿਵਾਰ ਨੂੰ ਉਮਰ ਭਰ ਦਾ ਰੋਣਾ ਦੇ ਗਿਆ। ਇਹ ਨੌਜਵਾਨ ਹੈ ਕਰੀਬ ਚੌਂਤੀ ਸਾਲ ਦਾ ਬਲਜਿੰਦਰ ਸਿੰਘ ਉਰਫ ਬਿੱਟੂ, ਜੋ ਆਪਣੀਆਂ ਰਗਾਂ 'ਚ ਨਸ਼ੇ ਦਾ ਟੀਕਾ ਲਗਾਉਣ ਲੱਗਿਆ ਸੀ, ਜਦੋਂ ਉਸ ਦੀ ਓਵਰਡੋਜ਼ ਦੇ ਨਾਲ ਮੌਤ ਹੋ ਗਈ। ਆਪਣੇ ਪੁੱਤ ਦੀ ਲਾਸ਼ ਦੇਖ ਮੁੜ ਕੇ ਪਰਿਵਾਰ ਦਾ ਜੋ ਹਾਲ ਹੋਇਆ, ਉਹ ਤੁਹਾਡੇ ਸਾਹਮਣੇ ਹੈ।
ਇੱਕ ਪਲ ਨਹੀਂ ਹੋ ਸਕਦੀ।
ਉੱਥੇ ਮ੍ਰਿਤਕ ਨੌਜਵਾਨ ਦੇ ਪਰਿਵਾਰ ਵਾਲਿਆਂ ਨੇ ਇਲਜ਼ਾਮ ਲਗਾਏ ਕਿ ਜੇ ਪੁਲਿਸ ਤੇ ਪ੍ਰਸ਼ਾਸਨ ਨੇ ਸ਼ਿਕਾਇਤਾਂ ਵੱਲ ਧਿਆਨ ਦਿੰਦੇ ਹੋਏ ਕਾਰਵਾਈ ਕੀਤੀ ਹੁੰਦੀ ਤਾਂ ਉਹਨਾਂ ਦੇ ਪੁੱਤ ਦਾ ਇਹ ਹਾਲ ਨਾ ਹੁੰਦਾ।
ਨਸ਼ਾ ਤਾਂ ਜੀ ਚਾਰ ਕੁ ਸਾਲ ਹੋ ਗਏ ਕਰਦਾ ਸੀ।
ਇਹ ਕਾਹਦਾ ਨਸ਼ਾ ਕਰਦਾ ਸੀ?
ਸਮੈਕ ਦਾ।
ਤੇ ਹੁਣ ਇਹ ਕੀ ਕ- ਕਹਾਣੀ ਬਣੀ ਅੱਜ?
ਟੀਕਾ ਲਾਇਆ ਜੀ।
ਤੇ ਕੋਈ ਇਹਦਾ ਇਲਾਜ ਲੂਜ ਪਹਿਲਾਂ ਕਰਾਇਆ ਸੀ ਤੁਸੀਂ?
ਕਰਾਇਆ ਜੀ, ਚਾਰ ਵਾਰਾਂ ਸਿਵਲ ਹਸਪਤਾਲ ਚ ਕਰਾਇਆ। ਹੁਣ ਮੈਂ ਮੈਡੀਕਲ 'ਚ ਛੱਬੀ ਤਰੀਕ ਨੂੰ ਦਾਖਲ ਕਰਾਇਆ ਸੀ, ਚਾਰ ਤਰੀਕ ਨੂੰ ਲੈ ਕੇ ਆਇਆ ਸੀ। ਪ੍ਰਸ਼ਾਸਨ ਨੂੰ ਸਭ ਪਤਾ ਹੈ, ਪਿੰਡ ਵਜੀਦਪੁਰ ਦੇ ਵਿੱਚ ਸਾਰਾ ਵੇਖਦਾ ਪਿਆ।
ਤੁਸੀਂ ਕੋਈ ਕੰਪਲੇਂਟ ਕੀਤੀ ਕਦੀ, ਕੋਈ ਸ਼ਿਕਾਇਤ ਕੀਤੀ ਇਹਨਾਂ ਦੀ? ਨਸ਼ਾ ਵੇਚਣ ਵਾਲਿਆਂ ਦੀ?
ਪੁਲਿਸ ਨੂੰ ਕੋਈ ਸ਼ਿਕਾਇਤ ਕੀਤੀ ਸੀ?
ਨਸ਼ੇ ਵੇਚਣ ਵਾਲੇ ਸ਼ਿਕਾਇਤ ਕੀਤੀ ਸੀ ਜੀ।
ਅੱਛਾ ਜੀ।
ਆਹ ਸਰਪੰਚ ਸਾਹਿਬ ਕੋਲ ਬੈਠੇ ਨੇ।
ਅੱਛਾ ਜੀ।
ਮੁੰਡੇ ਦੇ ਜੇਬ ਵਿੱਚ ਮੋਬਾਈਲ ਕੱਢ ਕੇ ਨੰਬਰ ਲਿਖ ਕੇ ਜਾ ਕੇ ਇੰਸਪੈਕਟਰ ਨੂੰ ਦਿੱਤਾ ਸੀ ਵੀ ਇਸ ਨੰਬਰ ਤੇ ਆਇਆ ਹੈ ਫੋਨ, ਇਸ ਬੰਦੇ ਤੋਂ ਲੈ ਕੇ ਆਇਆ ਤੇ ਮੇਰੇ ਮੁੰਡੇ ਨੂੰ ਫੜੋ, ਤੇ ਉਸ ਤੋਂ ਬਾਅਦ ਆਪੇ ਫੜਾਏਗਾ। ਅੱਗੋਂ ਮੈਨੂੰ ਇਹ ਜਵਾਬ ਦਿੱਤਾ ਸੀ ਵੀ ਸਾਡੇ ਕੋਲ ਪੁਲਿਸ ਨਹੀਂ ਹੈਗੀ ਅੱਜ।
ਮੰਨਦੇ ਹੋ ਕਿੱਥੇ ਕਮੀਆਂ ਨੇ?
ਪ੍ਰਸ਼ਾਸਨ ਸਖਤੀ ਕਰੇ ਜੀ, ਜਿਹੜੇ ਨਸ਼ਾ ਵੇਚਦੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੇ ਤੇ ਇਹ ਬੰਦ ਹੋ ਸਕਦਾ।
ਤੁਸੀਂ ਕਹਿ ਮੰਨਦੇ ਹੋ ਕਿ ਪੁਲਿਸ ਅਹ, ਹੁਣ ਕੁਝ ਨਹੀਂ ਕਰ ਰਹੀ?
ਅ- ਜਦੋਂ ਵੇਚ ਰਿਹਾ ਫਿਰ ਤਾਂ ਕੀ ਕਹਿ ਸਕਦੇ ਹਾਂ? ਜਦੋਂ ਵਿਕੀ ਜਾ ਰਿਹਾ, ਮਿਲ ਰਿਹਾ, ਸ਼ਰੇਆਮ ਮਿਲ ਰਿਹਾ, ਵਜੀਦਪੁਰ ਪਿੰਡ 'ਚ ਵਿਕ ਰਿਹਾ ਸ਼ਰੇਆਮ, ਜਿਹੜਾ ਮਰਜ਼ੀ ਨਸ਼ਾ ਲੈ ਲਓ।
ਪੁਲਿਸ ਕੋਈ ਕਾਰਵਾਈ ਨਹੀਂ ਕਰ।
ਥਾਣਾ ਬਿਲਕੁਲ ਨਾਲ ਹੀ ਜੀ ਵਜੀਦਪੁਰ ਦੇ।
ਦੂਜੇ ਪਾਸੇ ਪੁਲਿਸ ਦਾ ਕਹਿਣਾ ਸੀ ਕਿ ਜਾਂਚ ਤੋਂ ਬਾਅਦ ਜੋ ਵੀ ਦੋਸ਼ੀ ਪਾਇਆ ਜਾਵੇਗਾ, ਉਸ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ।
ਜੋ ਸਾਨੂੰ ਇਹ ਬਿਆਨ ਲਿਖਾਉਣਗੇ ਜੀ, ਅਸੀਂ ਉਸ ਮੁਤਾਬਕ ਕਾਰਵਾਈ ਕਰਾਂਗੇ।
ਅੱਛਾ, ਨਹੀਂ, ਇਹਨਾਂ ਨੇ ਕਿਹਾ ਕਿ ਪਿਛਲੇ ਦਿਨੀ ਇਹਨਾਂ ਨੇ ਦਰਖਾਸਤ ਵੀ ਦਿੱਤੀ ਸੀ ਥਾਣੇ, ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ।
ਹੂੰ ਬਿਲਕੁਲ ਅਸੀਂ ਕੀਤੀ ਹੈ ਜੀ, ਪਰ ਕੱਲ ਪਰਸੋਂ ਰੇਡ ਕੀਤੀ ਹੈ, ਕਿਸੇ ਕੋਲ ਕੋਈ ਚੀਜ਼ ਬਰਾਮਦ ਨਹੀਂ ਹੋਈ। ਜੇਕਰ ਬਰਾਮਦ ਹੁੰਦੀ ਤਾਂ ਅਸੀਂ ਉਸ ਤੇ ਮੁਕੱਦਮਾ ਦਰਜ ਕਰਦੇ।
ਸਰ, ਜਿਹੜਾ ਇਹ ਪਿੰਡ ਆ ਉਹ ਬਿਲਕੁਲ ਤੁਹਾਡੇ ਥਾਣੇ ਦੇ ਨਾਲ ਆ, ਠੀਕ ਹੈ, ਤੇ ਇਹਨਾਂ ਦਾ ਕਹਿਣਾ ਕਿ ਪੁਲਿਸ ਨੂੰ ਵੀ ਸਭ ਪਤਾ ਹੈ ਜਿੱਥੇ ਨਸ਼ਾ ਵਿਕਦਾ, ਫਿਰ ਵੀ ਪੁਲਿਸ ਕਿਉਂ ਜਿਹੜਾ ਹੈ ਉਹ ਚੁੱਪ ਕਰਕੇ ਬੈਠੀ ਹੋਈ ਹੈ?
ਹਾਂਜੀ ਹਾਂਜੀ, ਬਿਲਕੁਲ ਨਹੀਂ ਚੁੱਪ ਕਰਕੇ ਜੀ, ਜੇਕਰ ਕਿਸੇ ਕੋਲ ਕੋਈ ਚੀਜ਼ ਬਰਾਮਦ ਹੋਊਗੀ ਤਾਂ ਅਸੀਂ ਬਿਲਕੁਲ ਉਸ ਤੇ ਕਾਰਵਾਈ ਕਰਾਂਗੇ ਬਣਦੀ।
ਸੋ ਆਖਿਰਕਾਰ ਸਰਕਾਰ ਦੇ ਨਸ਼ਿਆਂ ਨੂੰ ਰੋਕਣ ਦੇ ਤਮਾਮ ਦਾਅਵਿਆਂ ਦੇ ਬਾਅਦ ਵੀ Punjab ਦੀ ਜਵਾਨੀ ਨਸ਼ਿਆਂ 'ਚ ਗਰਕ ਹੁੰਦੀ ਜਾ ਰਹੀ ਹੈ ਤੇ ਸਰਕਾਰ ਦੇ ਦਾਅਵੇ ਖੋਖਲੇ ਦੇ ਖੋਖਲੇ ਜਾਪਦੇ ਨੇ। Ferozpur ਤੋਂ ਬਾਬੀ ਖੁਰਾਨਾ ਦੀ ਰਿਪੋਰਟ, ਡੇਲੀ ਪੋਸਟ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।